ਕਾਰ ਜੀ ਆ ਬਾਈ ਰਾਜਵੀਰ ਜਵੰਦਾ ਦੇ ਨਾਲ ਜਿਹੜਾ ਕੱਲ ਇੱਕ ਮੰਦਫਾਗੀ ਘਟਨਾ ਹੋਈ ਸੀ ਉਸ ਕਰਕੇ ਅੱਜ ਅਸੀਂ ਸਾਰੇ ਪਾਰਟੀ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਰਣਜੀਤ ਸਿੰਘ ਗਿੱਲ ਜੀ ਬਾਈ ਤੇਜਿੰਦਰ ਸਰਾਣ ਰਜੇਸ਼ ਰਮਨ ਸਿਆਲੀ ਜੀ ਔਰ ਪਰਮਾਰ ਸਾਹਿਬ ਹਾਲਚਾਲ ਪੁੱਛਣ ਆਏ ਸੀ ਔਰ ਦੇਖਣ ਆਏ ਸੀ ਕਿ ਕਿੰਨੀ ਕ ਇੰਪਰੂਵਮੈਂਟ ਆ ਮਹਾਰਾਜ ਦੀ ਕਿਰਪਾ ਨਾਲ ਜਿਸ ਹਾਲਾਚ ਚ ਕੱਲੋਂ ਆਏ ਸੀ ਉਹਨਾਂ ਹਾਲਾਤਾਂ ਨਾਲੋਂ ਕਿਤੇ ਵਧੀਆ ਹਾਲਾਤ ਵਿੱਚ ਪੰਜਾਬ ਦੀਆਂ ਦੁਆਵਾਂ ਕਰਕੇ ਤੁਹਾਡੇ ਸਾਰੇ ਭਰਾਵਾਂ ਦੀਆਂ ਦੁਆਵਾਂ ਕਰਕੇ ਉਹਨਾਂ ਦੀ ਹੁਣ ਇਸ ਵੇਲੇ ਜਿਹੜੀ ਸਥਿਤੀ ਹੈਗੀ ਆ ਔਰ ਆਸੀਂ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਜਲਦੀ ਤੋਂ ਜਲਦੀ ਠੀਕ ਹੋ ਕੇ ਵਾਪਸ ਜਿਹੜੀ ਪੰਜਾਬ ਦੀ ਉਹ ਸੇਵਾ ਕਰ ਰਹੇ ਨੇ ਉਸੇ ਤਰੀਕੇ ਨਾਲ ਪੰਜਾਬ ਔਰ ਪੰਜਾਬੀਆਂ ਤੋਂ ਜਿਸ ਤਰੀਕੇ ਨਾਲ ਦੇਸ਼ ਦੁਨੀਆ 'ਚ ਲੈ ਕੇ ਜਾ ਰਹੇ ਨੇ ਖੇਤੀ ਠੀਕ ਹੋ ਕੇ ਵਾਪਸ ਆਣਗੇ ਔਰ ਦੁਬਾਰਾ ਤੋਂ ਜਿਹੜੀ ਸੇਵਾ ਹੈਗੀ ਆ ਪੰਜਾਬੀਆਂ ਦੀ ਕਰਨਗੇ ਡਾਕਟਰ ਨਾਲ ਵੀ ਗੱਲ ਹੋਈ ਬਰਾੜ ਸਾਹਿਬ ਦੇ ਨਾਲ ਉਹਨਾਂ ਨੇ ਦੱਸਿਆ ਕਿ ਜਿਹੜੀ ਉਹਨਾਂ ਦੀ ਸਕੈਨ ਤੋਂ ਬਾਅਦ ਇਮੀਡੀਟਲੀ ਅਸੀਂ ਮਿਲੇ ਆ ਉਹ ਪਤਾ ਇਹ ਲੱਗਿਆ ਕਿ ਉਹਨਾਂ ਦੀ ਜਿਹੜੀ ਜਿਹੜੀ ਬ੍ਰੇਨ ਦੇ ਵਿੱਚ ਕੋਈ ਐਸਾ ਕੋਈ ਕਲੌਟ ਜਾਂ ਕੋਈ ਇੰਜਰੀ ਨਜ਼ਰ ਨਹੀਂ ਆ ਰਹੀ ਔਰ ਪ੍ਰਮਾਤਮਾ ਪਰਮਪਿਤਾ ਪਰਮੇਸ਼ਵਰ ਅੱਗੇ ਅਰਦਾਸ ਹੈ ਕਿ ਉਹ ਬਹੁਤ ਜਲਦੀ ਹੁਣ ਸਵਸਥ ਹੋਣਗੇ ਪੂਰੇ ਪੰਜਾਬ ਦੀ ਅਰਦਾਸ ਉਹਨਾਂ ਦੇ ਨਾਲ ਹੈ ਔਰ ਦੇਸ਼ ਦੁਨੀਆ 'ਚ ਵਸਦੇ ਹੋਏ ਪੰਜਾਬੀ ਵੀ ਅਰਦਾਸ ਕਰ ਰਹੇ ਨੇ ਕਿ ਛੇਤੀ ਠੀਕ ਹੋਣਗੇ ਔਰ ਜਿਹੜੇ ਬੰਦੇ ਦੇ ਲਈ ਇੰਨੇ ਲੋਕ ਅਰਦਾਸ ਕਰ ਰਹੇ ਹੋਣ ਰੱਬ ਹਮੇਸ਼ਾ ਸੁਣਦਾ ਸੋ ਪਾਰਟੀ ਵੱਲੋਂ ਸਰਦਾਰ ਰਣਜੀਤ ਸਿੰਘ ਗਿੱਲ ਜੀ ਵੀ ਨਾਲ ਆਏ ਨੇ ਅਸੀਂ ਪ੍ਰਮਾਤਮਾ ਅੱਗੇ ਮੱਥਾ ਟੇਕਦੇ ਆਂ ਔਰ ਕਹਿੰਦੇ ਆਂ ਕਿ ਛੇਤੀ ਛੇਤੀ ਤੋਂ ਬਾਈ ਠੀਕ ਹੋ ਕੇ ਵਾਪਸ ਆਪਣੇ ਪੰਜਾਬ ਦੀ ਸੇਵਾ ਕਰਨ ਦੇ ਯੋਗ। ਪਰ ਇੱਕ ਸਵਾਲ ਹੈ ਜੀ ਜਿਹੜੀ ਸਾਹਮਣੇ ਗੱਲ ਆਈ ਕਿ ਦੋ ਇਹਦੀਆਂ ਦਾਅਵਾਵਾਂ ਅੱਗੇ ਜਿਹੜੀ ਭਿੜ ਦੇ ਨਜ਼ਰ ਆਈ। ਆ ਦੂਸਰਸ ਦੇ ਲੈ ਕੇ ਕਾਫੀ ਅਰੀਏ ਕਿ ਗੱਲਾਂ ਹੋ ਰਹੀਆਂ ਨੇ ਕਿ ਦੂਸਰਸ ਸਲਿੱਪਰ ਜਾਂਦਾ ਪਰ ਉਹਨਾਂ ਦਾ ਹਾਲ ਨਹੀਂ ਹੋ ਰਿਹਾ। ਅਸੀਂ ਵੀ ਅਸੀਂ ਵੀ ਇਹ ਗੱਲ ਦੀ ਆਪਸ ਚ ਜਦੋਂ ਅੰਦਰ ਗਏ ਆ ਇਹ ਹੀ ਚਰਚਾ ਕਰ ਰਹੇ ਸੀਗੇ ਦੇਖੋ ਗਊ ਸੈਸ ਇਸ ਲਈ ਲਿੱਤਾ ਜਾਂਦਾ ਹੈ ਕਿ ਜਿਹੜੀਆਂ گاਵਾਂ ਦਾ ਰਖ ਰਖਾਅ ਜਿਹੜਾ ਹੈਗਾ ਜਾਂ ਜਾਨਵਰਾਂ ਦਾ ਰਖ ਰਖਾਅ ਜਿੱਥੇ ਕਿਤੇ ਵੀ ਹੈਗਾ ਉਹ ਚੰਗੇ ਤਰੀਕੇ ਨਾਲ ਕੀਤਾ ਜਾ ਸਕੇ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਸਰਕਾਰਾਂ ਕੋ ਫੰਡ ਹੋਣ ਦੇ ਬਾਵਜੂਦ ਵੀ ਸਰਕਾਰਾਂ ਸੰਜੀਦਗੀ ਦੇ ਨਾਲ ਇਸ ਚੀਜ਼ ਨੂੰ ਅਮਲ ਚ ਨਹੀਂ ਲੈਂਦੀਆਂ ਬਹੁਤ ਸਾਰਾ ਪੈਸਾ ਸਾਰੀਆਂ ਸਟੇਟਾਂ ਕੋ ਪਿਆ ਹੈਗਾ ਔਰ ਜਿੱਥੇ ਕਿਤੇ ਵੀ ਇਹੋ ਜੀ ਕਾਰਵਾਈ ਹੁੰਦੀ ਹੈ ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈ ਜਿੱਥੇ ਕਿਤੇ ਕਾਰਵਾਈ ਹੁੰਦੀ ਹੈ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਤੇ ਉੱਥੋਂ ਦੀ ਸਰਕਾਰ ਤੇ ਔਰ ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਇਹ ਸਾਰੇ ਪ੍ਰਬੰਧਨ ਨੂੰ ਜਿੱਥੋਂ ਦੀ ਵੀ ਸਰਕਾਰ ਹੈਗੀ ਹੈ ਉਹ ਠੀਕ ਕਰੇ ਕਿਉਂਕਿ ਆਏ ਦਿਨ ਕੋਈ ਨਾ ਕੋਈ ਇਹੋ ਜੀ ਮੰਦ ਮੰਦ ਭਾਗੀ ਘਟਣਾ ਸੁਣਨ ਨੂੰ ਮਿਲਦੀ ਹੈ ਭਾਵੇਂ ਇਹ ਕਿਸੇ ਆਪਣੇ ਵੱਡੇ ਜਾਨਵਰ ਕਰਕੇ ਹੋਵੇ ਚਾਹੇ ਕੁੱਤਿਆਂ ਕਰਕੇ ਹੋਵੇ ਚਾਹੇ ਕਿਸੇ ਹੋਰ ਚੀਜ਼ ਕਰਕੇ ਹੋਵੇ ਅਸੀਂ ਮੰਨਦੇ ਆ ਕਿ ਸਾਰੀਆਂ ਚੀਜ਼ਾਂ ਦਾ ਰੱਖ-ਰਖਾਵ ਹੋਣਾ ਚਾਹੀਦਾ ਪਰ ਜੇ ਕਿ ਜਿਹੜੀ ਇਨਸਾਨ ਦੀ ਜਾਨ ਹੈ ਉਹਦੇ ਵੱਧ ਕੀਮਤੀ ਕੋਈ ਚੀਜ਼ ਨਹੀਂ ਔਰ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਚੀਜ਼ਾਂ 'ਤੇ ਧਿਆਨ ਰੱਖੇ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਸਤਿ ਸ੍ਰੀ ਅਕਾਲ